ਦਿਨ ਦੇਖੋ ਕਿੰਨਾ ਖੜਾ। ਉਹ ਸੂਰਜ ਆ ਦੀਂਦਾ। ਮੈਂ ਇਸੇ ਜਹਾਜ਼ ਚ ਆਇਆ ਸੀ, ਇਹ KLM ਜਹਾਜ਼ ਆਈ ਜਾਂਦਾ ਹੈਗਾ, ਨੀਲਾ ਚਿੱਟਾ ਜਿਹਾ। ਤੇ ਆ ਮਾਮਾ ਵੀ ਉੱਤੀ ਆ ਚੰਦ। ਬਹੁਤ ਫਾਇਦੇ ਨੇ, ਬਹੁਤ ਫਾਇਦੇ ਕੈਨੇਡਾ ਦੇ, ਨੁਕਸਾਨ ਵੀ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਕਿਵੇਂ ਹੋ? ਨਵੀਂ ਵੀਡੀਓ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੱਲੇ ਆਂ ਜੀ, ਇੱਕ ਤਾਂ ਬੈਂਕ ਕੰਮ ਸੀਗਾ ਆਪਾਂ ਨੂੰ ਤੇ ਇੱਕ ਸਟੋਰ ਤੇ ਜਾ ਕੇ ਆਉਣੇ ਆ ਤੇ ਚੱਲਦੇ ਆਂ, ਤੁਹਾਨੂੰ ਨਾਲ ਨਾਲ ਦਿਖਾਉਂਦੇ ਆ ਅੱਜ ਦਾ ਦਿਨ। ਅੱਜ ਹੈਗੀ ਆ ਧੁੱਪ ਵਧੀਆ ਨਿਕਲੀ ਆ ਤੇ ਧੁੱਪ ਦੇ ਫਾਇਦੇ ਤਾਂ ਹੈਗੇ ਆ ਵੀ ਗਰਮੀ ਠੰਡ ਆ ਜਿਹੜੀ ਘੱਟ ਲੱਗਦੀ ਆ, ਪਰ ਨੁਕਸਾਨ ਸਾਲਾ ਇਹ ਆ ਵੀ ਜਿਹੜੀ ਬਰਫ਼ ਆ ਉਹ ਖੁਰਨ ਲੱਗ ਜਾਂਦੀ, ਤਾਂ ਕਰਕੇ ਜਗ੍ਹਾ ਜਿਹੜੀ ਸਲਿੱਪਰੀ ਹੋ ਜਾਂਦੀ ਆ। ਆ ਦੇਖੋ, ਇਹ ਲੱਤਾਂ ਫੁੱਟਣ ਵਾਲਾ ਕੰਮ ਹੀ ਆ ਹੁਣ। ਇਹ ਨੁਕਸਾਨ ਵੀ ਇੱਥੋਂ ਦਾ। ਸੋ ਅੱਜ ਦਾ ਸਾਰਾ ਦਿਨ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਾਫੀ ਟਾਈਮ ਤੋਂ ਬਲੌਗ ਨਹੀਂ ਪਾਇਆ ਸੀਗਾ। ਇੱਕ ਬਲੌਗ ਪਾਇਆ ਸੀਗਾ ਦਰਅਸਲ ਮੈਂ, ਉਹ ਪਤਾ ਕੀ ਹੋਇਆ, ਸਾਰਾ ਕੁਝ ਐਡਿਟ ਕਰ ਲਿਆ, ਉਹਦੇ ਤੇ ਸਾਊਂਡ ਕੋਈ ਦਿੱਕਤ ਲੱਗ ਗਈ, ਕਾਪੀਰਾਈਟ ਲੱਗ ਗਿਆ। ਉਹ ਫਿਰ ਅੰਦਰਲੀ ਵੀਡੀਓ ਜਿਹੜੀ ਮੈਂ ਸੇਵ ਕਰੀਆਂ ਹੋਈਆਂ ਸੀ, ਬਣਾਈਆਂ ਸੀਗੀਆਂ, ਉਹ ਮੈਂ ਡਿਲੀਟ ਕਰ ਬੈਠਾ। ਸੋ ਕਾਪੀਰਾਈਟ ਲੱਗਣ ਕਰਕੇ ਮੈਨੂੰ ਜਲਦੀ ਜਲਦੀ ਉਹ ਡਿਲੀਟ ਕਰਨਾ ਪੈ ਗਿਆ ਸੀ। ਉਹ ਸੀਗਾ ਆਪਣਾ ਵਲੌਗ ਸੀਗਾ ਆਪਣਾ ਜੋ ਮੈਂ ਕਲਾਸ 7 ਦਾ ਪੇਪਰ ਕਲੀਅਰ ਕਰਿਆ ਸੀ। ਹੁਣ ਮੈਂ ਕਲਾਸ 5 ਦਾ ਦੂੰਗਾ, ਉਹ ਉਹਦਾ ਪੇਪਰ ਸੀਗਾ। ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਤੇ ਸੋ ਆਪਾਂ ਹੁਣ ਚੱਲਦੇ ਹਾਂ ਆਪਣੇ ਬੱਸ ਸਟੈਂਡ। ਇੱਕ ਆਪਣਾ ਬੱਸ ਅੱਡਾ ਆਹ ਵਾਲੀ ਜਗ੍ਹਾ ਤੇ। ਹਾਂ ਨਹੀਂ, ਬਾਹਰ ਤਾਂ ਸਫਾਈ ਸਫਾਈ ਹੈ। ਇਹ ਸੌਰੀ ਜੀ, ਮਜ਼ਾਕ ਆ। ਇਹ ਵੈਸੇ ਸਫਾਈ ਚੱਲੀ ਜਾਂਦੀ ਹੈ, ਕੰਮ ਚੱਲੀ ਜਾਂਦਾ ਹੈਗਾ। ਆਹ ਝੰਡੀਆਂ ਤਾਂ ਹੀ ਲਾਈਆਂ ਹੋਈਆਂ ਨੇ ਆਹ ਵਾਲੀਆਂ, ਕੰਮ ਚੱਲ ਰਿਹਾ ਇੱਥੇ। ਤੇ ਅੱਜ ਮੌਸਮ ਬਹੁਤ ਸੋਹਣਾ ਗਾ, ਬਹੁਤ ਸੋਹਣਾ ਮੌਸਮ ਅੱਜ। ਤੇ ਆਪਾਂ ਜਾਵਾਂਗੇ ਉਹ ਵਾਲੇ ਦੂਸਰੇ ਬੱਸ ਅੱਡੇ ਤੇ, ਉਹ ਬੱਸ ਸਟਾਪ ਹੈ ਇੱਕ ਤਰ੍ਹਾਂ ਦਾ। ਇਹ ਇੱਥੋਂ ਦੀ ਖਾਸੀਅਤ ਹੈ ਜੀ, ਜਦੋਂ ਬੰਦਾ ਚੱਲਦਾ ਗਾ ਤਾਂ ਤੁਹਾਡੀਆਂ ਸਾਈਡਾਂ ਵਾਲੀਆਂ ਸਾਰੀਆਂ ਗੱਡੀਆਂ ਰੁਕ ਜਾਂਦੀਆਂ ਨੇ। ਜਿਵੇਂ ਆਹ ਰੁਕ ਗਈ, ਸਾਰੀਆਂ ਗੱਡੀਆਂ ਰੁਕ ਜਾਂਦੀਆਂ ਨੇ ਹੈਗੀਆਂ ਤੇ ਫਿਰ ਬੰਦਾ ਆਰਾਮ ਨਾਲ ਆਪਦੀ ਸੜਕ ਕ੍ਰਾਸ ਕਰ ਸਕਦਾ। ਹੁਣ ਆਪਾਂ ਇੱਥੋਂ ਉਸ ਸਾਈਡ ਨੂੰ ਜਾਵਾਂਗੇ। ਉਸ ਸਾਈਡ ਜਾਣ ਵਾਸਤੇ ਆਪਾਂ ਨੂੰ ਸਭ ਤੋਂ ਪਹਿਲਾਂ ਬਟਨ ਨੱਪਣਾ ਪੈਂਦਾ ਇੱਥੇ, R22 ਔਰ ਨੱਪਤਾ। I think ਕਿਤੇ ਲਾਈਟ ਨਹੀਂ ਆ ਰਹੀ ਅੱਜ, ਲਾਈਟ ਦਾ ਕੱਟ ਆ। ਨਹੀਂ, ਮਜ਼ਾਕ ਕਰਦਾ, ਉਹ ਸਾਈਨ ਆ ਗਿਆ। ਹੁਣ ਆਪਾਂ ਜਾਵਾਂਗੇ, ਇੱਧਰਲੀਆਂ ਗੱਡੀਆਂ ਆਣਗੀਆਂ। ਹੁਣ ਇੱਧਰਲੀਆਂ ਦੋਨੇ ਗੱਡੀਆਂ ਆਹ ਬੰਦ ਹੋ ਗਈਆਂ, ਆਹ ਬੰਦ ਹੋ ਗਈ, ਉਹ ਸਾਹਮਣੇ ਵਾਲੀ ਬੰਦ ਹੋ ਗਈ, ਜਿਵੇਂ ਉਹ ਖੜਾ ਦੇਖੋ ਟਰੱਕ ਲਈ। ਇਹਦੇ ਚ ਇਹ ਆ, ਇਹ ਵੈਸੇ ਸਿੰਪਲ ਜਿਹੀ ਗੱਲਾਂ ਸੀ ਨਾ, ਊਈਂ ਬੇਕਾਰ ਦੀਆਂ ਨਾ। ਸੋ ਕਿਉਂਕਿ ਕੰਟੀਨਿਊ ਹੋਇਆ ਅਜੇ ਵਲੌਗ ਸਟਾਰਟ, ਆਪਾਂ ਹੌਲੀ ਹੌਲੀ ਚੱਲਦੇ ਆਂ, ਸਟਾਰਟ ਕਰਦੇ ਆਂ। ਆਹ ਰੈਕ ਸੈਂਟਰ ਤੁਹਾਨੂੰ ਦੱਸਿਆ ਸੀਗਾ, ਤੇ ਇਹਦੇ ਅੰਦਰ ਹੈਗਾ ਜਿਮ, ਸਵਿਮਿੰਗ ਪੂਲ, ਸਾਰਾ ਕੁਝ A to Z। ਇੱਥੇ ਵੀ ਜੁਆਇਨ ਕਰਨਾ ਆਪਾਂ ਛੇਤੀ, ਬਟ ਹਜੇ ਮਾੜਾ ਸੈਟਿੰਗ ਬਿਠਾ ਲਈਏ, ਸੈਟਿੰਗ ਨਹੀਂ ਬੈਠੀ ਹੈਗੀ ਗੀ, ਉਵੇਂ ਤੇ ਕਰ ਲਈਏ ਸਿਸਟਮ, ਫਿਰ ਕੰਟੀਨਿਊ ਕਰਾਂਗੇ ਆਪਾਂ। ਤੇ ਅੱਜ ਮੌਸਮ ਸਹੀ ਆ, ਅੱਜ ਮੌਸਮ ਠੰਡ ਨਹੀਂ ਹੈਗੀ ਗੀ ਪਹਿਲਾਂ ਨਾਲੋਂ। ਤੇ ਕਿਉਂਕਿ ਪਹਿਲਾਂ ਜਦੋਂ ਨਾ ਪਤਾ ਕੀ ਸੀਗਾ ਸਿਸਟਮ, ਇੰਨਾ ਜ਼ਿਆਦਾ ਮਾਈਨਸ ਵਗ ਜਾਂਦਾ ਟੈਂਪਰੇਚਰ ਇੱਥੇ ਕਿ ਹੱਥ ਸੁੰਗੜ ਜਾਂਦੇ ਨੇ, ਮੂੰਹ ਸੁੰਗੜ ਜਾਂਦਾ। ਟੋਪੀ ਲੈਂਦੇ ਆ ਜਦੋਂ, ਆਹ ਨੱਕ ਪੂਰਾ ਜਾਮ ਹੋ ਜਾਂਦਾ, ਹੱਥ ਐਂ ਪੂਰੇ ਹੋ ਜਾਂਦੇ। ਅੱਜ ਤਾਂ ਧੁੱਪ ਬਹੁਤ ਸੋਹਣੀ ਆ, ਸੂਰਜ ਦੇਵਤਾ ਵਧੀਆ ਚੜ੍ਹੇ ਨੇ ਅੱਜ। ਇਹ ਚੀਜ਼ ਦਾ ਅੱਜ ਫਾਇਦਾ ਲੈ ਰਹੇ ਆ। ਤਾਂ ਨਿਕਲੇ, ਇੱਕ ਦੋ ਕੰਮ ਨੇ ਕਰਨ ਵਾਲੇ, ਉਹ ਕਰਨੇ ਆ। ਨਵੇਂ ਸਿਰੋਂ ਕਰਨਾ ਪੈਂਦਾ ਜੀ, ਸਾਰਾ ਕੁਝ ਨਵੇਂ ਸਿਰੋਂ ਕਰਨਾ ਪੈਂਦਾ। ਕੈਨੇਡਾ ਆਉਣ ਦੇ ਫਾਇਦੇ ਵੀ ਦੱਸਾਂਗੇ ਇੱਕ ਟਾਈਮ ਤੇ, ਇੱਕ ਟਾਈਮ ਤੇ ਆਉਣ ਦੇ ਨੁਕਸਾਨ ਵੀ ਦੱਸਾਂਗੇ ਕੈਨੇਡਾ ਦੇ। ਫਾਇਦੇ ਵੀ ਬਹੁਤ ਨੇ, ਬਹੁਤ ਫਾਇਦੇ ਨੇ, ਬਹੁਤ ਫਾਇਦੇ। ਕੈਨੇਡਾ ਦੇ ਨੁਕਸਾਨ ਵੀ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਬੱਸ ਦੀ ਵੇਟ ਕਰਦੇ ਆ, ਬੱਸ ਆਉਣੀ ਆ ਆਪਣੀ। ਇਹ ਬੱਸ ਦੇ ਸਟਾਪ ਹੁੰਦੇ ਨੇ, 516 ਨੰਬਰ ਬੱਸ ਤੇ 56 ਨੰਬਰ ਬੱਸ। ਆਪਾਂ ਜਾਣੀ ਆ 56 ਨੰਬਰ ਬੱਸ ਆਉਣ ਵਾਲੀ ਆ ਆਪਣੀ, ਉੱਥੇ ਜਾਵਾਂਗੇ ਆਪਾਂ। ਬੱਸ ਦੇ ਕੇ ਖੜੂਗੀ ਤੇ ਛੱਡ ਤੇ ਉਹਨੇ ਇੰਡੀਕੇਟਰ, ਸਿੱਧਾ ਆਪਾਂ ਐਂਟਰ ਹੋਵਾਂਗੇ ਹੁਣ। ਇਹ ਆ ਗਈ 516 ਨੰਬਰ ਬੱਸ ਤੇ ਖਾਲੀ ਆ। ਹਾਏ। ਸੋ ਹੁਣ ਆਪਾਂ ਬੱਸ ਦੇ ਅੰਦਰ। ਆ ਗਏ ਜੀ ਆਪਾਂ ਮਿਲਵੋ ਟਾਊਨ ਸੈਂਟਰ, ਇੱਕ ਬਣਾ ਗੱਡਖਾਨਾ ਇੱਥੇ। ਇਹ ਜੇ ਤੁਹਾਨੂੰ ਸਮਝਾਵਾਂ ਮੈਂ, ਇੱਕ ਤਰ੍ਹਾਂ ਦਾ ਕੀ ਹੈ ਇਹ, ਅੱਡਾ ਲਾ ਲਓ ਵੀ ਬੱਸ ਅੱਡਾ ਹੈਗਾ। ਇੱਥੇ ਸਾਰੀ ਸਹੂਲਤ ਹੈਗੀ, ਜਿਵੇਂ ਆਪਣੇ ਸ਼ਹਿਰਾਂ 'ਚ ਹੁੰਦੀਆਂ ਨੇ ਹੈਗੀਆਂ ਵੀ ਬੱਸ ਅੱਡੇ ਦੇ ਨਾਲ ਹੀ ਕਚਹਿਰੀਆਂ ਹੁੰਦੀਆਂ ਨੇ, ਕੋਈ ਦਫ਼ਤਰ ਹੁੰਦੇ ਨੇ, ਕੋਈ ਹੋਰ ਸਟੋਰ ਹੁੰਦੇ, ਦੁਕਾਨਾਂ ਹੁੰਦੀਆਂ ਹਨਾ, ਕੰਮ ਕੁੰਮ ਕਰਾਉਣ ਨੂੰ ਲੋਕ ਇੱਥੇ ਆ ਜਾਂਦੇ ਨੇ। ਤੇ ਜਿੰਮ ਵਗੈਰਾ ਵੀ ਆ, ਰੈਸਟੋਰੈਂਟ ਵੀ ਆ। ਇਹਦੇ ਅੰਦਰ ਚੱਲਾਂਗੇ ਆਪਾਂ ਹੁਣ। ਇਹਦੇ ਅੰਦਰ ਹੀ ਤੁਹਾਨੂੰ ਸਾਰਾ ਕੁਝ ਮਿਲੂਗਾ, ਸਾਰੇ ਸ਼ੋਰੂਮ ਮਿਲਣਗੇ, ਕੱਪੜਾ ਕੁੱਪੜਾ ਲੀੜਾ ਲੈਣਾ ਹੋਵੇ ਉਹਦਾ ਹਨਾ, ਸਾਰਾ ਉਹ ਇਹਦੇ ਅੰਦਰ ਹੈ। ਸੋ ਚੱਲਦੇ ਕੰਟੀਨਿਊ। ਆਹ ਦੇਖੋ, ਕੜ੍ਹੀ ਚੌਲਾਂ ਵਾਲਾ ਰੰਗ ਕਰਾ ਰੱਖਿਆ ਤੇ ਬਈ। ਮਿਲਵੋ ਟਾਊਨ ਸੈਂਟਰ। ਇੱਥੋਂ ਦੀਆਂ ਗੱਡੀਆਂ ਦੀ ਸ਼ੇਪ ਆ ਨਾ, ਇੰਡੀਆ ਵਾਲੀਆਂ ਗੱਡੀਆਂ ਦੀ ਸ਼ੇਪਾਂ ਨਾਲੋਂ ਬਾਹਲੀ ਵੱਖ ਆ। ਮੈਨੂੰ ਆਹ ਗੱਡੀ ਥੋੜ੍ਹੀ ਵਧੀਆ ਲੱਗਦੀ ਆ, ਥੋੜ੍ਹੀ ਬਜਟੇਬਲ ਆ, ਤੇ ਇਹ ਗੱਡੀ ਸ਼ਾਇਦ ਸੋਹਣੀ ਹੋਰ ਲੱਗੇ। ਸੋ ਗੇਟ ਕੋਠੀਆਂ ਦੇ ਖੁੱਲ੍ਹਦੇ ਰਿਮੋਟਾਂ ਨਾਲ ਨੀ। ਤੇ ਆ ਗਿਆ ਜੀ ਆਪਾਂ ਅੰਦਰ। ਇਹ ਨਾ ਇੱਥੇ ਆਪਣੀ ਇਹਦੇ ਅੰਦਰ ਹੀ ਬੈਂਕ ਆ, ਇਹਦੇ ਅੰਦਰ ਹੀ ਆਪਣੇ ਜਿੱਥੇ ਕੰਮ ਆਗਾ ਉਹ ਵੀ ਇੱਥੇ ਹੀ ਆ। ਮਾੜਾ ਗੱਲਬਾਤ ਕਰਕੇ ਜਾਣੀ ਹੈ ਕਿਸੇ ਨਾਲ। ਤੇ ਇੱਥੇ ਹੀ ਆਪਣੇ ਪੰਜਾਬੀ ਬੰਦੇ ਜਿਹੜੇ ਨੇ ਗੱਲਾਂ ਬਾਤਾਂ ਕਰਨ ਵਾਸਤੇ ਸਾਰੇ ਬਾਬੇ ਇੱਥੇ ਹੀ ਆਉਂਦੇ ਨੇ। ਇੱਥੇ ਹੀ ਜੋ ਸਟੂਡੈਂਟ, ਇਹ ਗੱਲਾਂ ਮਤਲਬ ਕਹਿੰਦਾ ਬਾਬਾ ਵੀ ਸਟਾਪੇਜ ਹੈ ਇੱਕ ਬਹੁਤ ਵੱਡਾ। ਜਿਵੇਂ ਆ ਬੈਠੇ ਨੇ, ਗੱਲਬਾਤ ਕਰਦੇ ਆ। ਤੇ ਆਹ ਦੇਖੋ ਖਾਣ ਪੀਣ ਵਾਲੇ ਕਿਵੇਂ ਬੱਗ ਮਾਰੀ ਬੈਠੇ ਆ, ਗੋਰੇ ਕਾਲੇ। ਠੀਕ ਹੈ, ਤੇ ਸ਼ੋਰੂਮ ਆ ਗਏ, ਸਿੰਮ ਵਗੈਰਾ ਮਿਲਦੇ ਆ, ਖਾਣ ਪੀਣ ਵਾਲਾ ਆ ਗਿਆ ਸਾਰਾ ਸਿਸਟਮ। ਛੋਟਾ ਜਿਹਾ ਬੱਸ ਅੱਡਾ ਹੈ ਇੱਕ ਤਰ੍ਹਾਂ ਦਾ ਬੱਸ ਅੱਡਾ, ਇਸ ਨੂੰ ਬਾਹਲੀ ਦੂਰ ਨਹੀਂ ਜਾਣਾ ਪੈਂਦਾ। ਤੁਹਾਡੇ ਹਰੇਕ ਇੱਥੇ ਨਾ ਪਤਾ ਕੀ ਹੈ, ਇੱਥੇ ਹਰੇਕ ਬੱਸ ਸਟਾਪ ਦੇ ਇੱਥੇ ਜਿਵੇਂ ਮਿੱਲਵੜ ਹੋ ਗਿਆ, ਮਿਡਲ ਹੋ ਗਿਆ ਜਾਂ ਅੱਗੇ ਹੋ ਗਿਆ ਨਾ, ਇੱਦਾਂ ਦੇ ਛੋਟੀ ਛੋਟੀ ਚੀਜ਼ਾਂ 'ਚ ਨਾ ਵੀ ਇੱਕ ਉਹ ਬਣੀਆਂ ਹੋਈਆਂ ਨੇ ਦੁਕਾਨਾਂ, ਜਿਹੜੀ ਤੁਹਾਨੂੰ ਲੋੜ, ਜਿਹੜੀ ਚੀਜ਼ਾਂ ਦੀ ਤੁਹਾਨੂੰ ਲੋੜ ਆ ਉਹ ਤੁਸੀਂ ਲੈ ਸਕਦੇ ਹੋ। ਸਾਰਾ ਕੁਝ ਅਵੇਲੇਬਲ ਮਿਲੂਗਾ ਤੁਹਾਨੂੰ ਹਰ ਥੋੜ੍ਹੀ ਥੋੜ੍ਹੀ ਜਗ੍ਹਾ ਤੇ। ਸੋ ਹੁਣ ਦੇਖੋ ਖਾਲੀ ਆ, ਕਿਉਂਕਿ ਵੀਕਡੇਜ਼ ਚੱਲੀ ਜਾਂਦੇ ਨੇ। ਸ਼ਨੀ ਐਤਵਾਰ ਨੂੰ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ। ਆਪਣਾ ਹੋ ਗਿਆ ਬੈਂਕ ਵਾਲਾ ਕੰਮ ਤੇ ਹੁਣ ਆਪਾਂ ਇੱਥੇ ਨੇੜੇ ਗੁਰੂ ਘਰ ਆ, ਦੋ ਚੌਂਕ ਛੱਡ ਕੇ ਗੁਰੂ ਘਰ ਚੱਲਦੇ ਆ। ਕਿਉਂ ਇੱਥੇ ਤੁਹਾਨੂੰ ਕਿਹਾ ਸੀ ਨੱਕ ਜਾਮ ਹੋ ਜਾਂਦੇ ਨੇ, ਉਹ ਥੋੜ੍ਹਾ ਜਿਹਾ ਹੋਣ ਲੱਗ ਗਿਆ ਹੁਣ, ਹੱਥ ਖੁਆਏ ਠਾਰ ਹੋਈ ਜਾਂਦੇ ਆ, ਠੰਡੋ ਠਾਰ। ਸੋ ਕੀ ਹੋ ਗਿਆ, ਰੌਲਾ ਪਾਈ ਜਾਂਦੇ ਆ। ਤੇ ਬਾਹਰਲਾ ਮੁਲਕ ਨਾ ਸੋਹਣਾ ਹੁੰਦਾ, ਬਾਹਲਾ ਜ਼ਿਆਦਾ ਸੋਹਣਾ, ਬਹੁਤ ਸੋਹਣਾ ਹੁੰਦਾ, ਪਰ ਸਾਲਾ ਇਹ ਪਰਾਇਆ ਹੁੰਦਾ, ਪਰਾਇਆ ਗਾ, ਸੋਹਣਾ ਹੈ, ਪਰ ਪਰਾਇਆ ਹੈ। ਤੋ ਦੇਖ ਲਓ, ਨਰਮਾ ਹੀ ਨਰਮਾ, ਨਰਮਾ ਹੀ ਨਰਮਾ, ਨਰਮਾ ਹੀ ਹੈ ਨਰਮਾ।
ਇੱਕ ਤਾਂ ਇੱਥੇ ਗੱਡੀ ਬਾਹਲੀ ਹੋਣੀ ਜ਼ਰੂਰੀ ਹੈ ਬੰਦੇ ਕੋਲ। ਬਿਨਾਂ ਗੱਡੀ ਤੋਂ ਬੰਦੇ ਦੀ ਜਮਾਂ ਗਤੀ ਨਹੀਂ ਇੱਥੇ, ਬਿਲਕੁਲ ਗਤੀ ਨਹੀਂ ਹੈਗੀ। ਇੱਕ ਚੀਜ਼ ਆ, ਹਵਾ ਨਾ ਇੱਥੋਂ ਦੀ ਇੰਨੀ ਸਾਫ਼ ਆ ਨਾ, ਮੈਂ ਕਹਿੰਦਾ ਛੱਡ ਦੋ ਗੱਲਾਂ। ਆਕਾਸ਼ ਨੇੜੇ ਆ ਨਾ, ਆਕਾਸ਼ ਨੇੜੇ ਹੋਣ ਕਰਕੇ ਆਹ Viiew ਚੈੱਕ ਕਰੋ ਮਾੜਾ ਜਿਹਾ। ਤੁਹਾਨੂੰ ਮੈਂ ਅਸਮਾਨ ਸਾਫ਼ ਹੋਣ ਦਾ ਇੱਕ ਤੁਹਾਨੂੰ ਮੈਂ ਉਦਾਹਰਨ ਦਵਾਂ, ਉਦਾਹਰਨ ਕਿੰਨੀ ਹੈ ਇੱਥੋਂ ਦੀ, ਸ਼ੁੱਧ ਪੰਜਾਬੀ ਚ ਵੀ ਇੰਨਾ ਮੌਸਮ ਸਾਫ਼ ਆ। ਇੱਕੋ ਵਾਰ ਚ ਦੋ ਚੀਜ਼ਾਂ ਦਿਖਾ ਰਿਹਾ। ਦਿਨ ਦੇਖੋ ਕਿੰਨਾ ਖੜਾ, ਸੂਰਜ ਦੀਂਹਦਾ ਸਾਹਮਣੇ, ਸੂਰਜ ਦੀਂਹਦਾ, ਸੂਰਜ, ਉਹ ਸੂਰਜ ਆ ਦੀਂਹਦਾ, ਠੀਕ ਹੈ। ਤੇ ਆ ਮਾਮਾ ਵੀ ਉੱਤੀ ਆ ਚੰਦ, ਰੋਸ਼ਨੀ ਸਿੱਧੀ ਡਾਇਰੈਕਟ ਚੰਦ ਤੇ ਪੈ ਰਹੀ ਆ, ਠੀਕ ਹੈ। ਹਾਲਾਂਕਿ ਰਾਤ ਹੋਈ ਨਹੀਂ, ਪਰ ਚੰਦ ਖੜਾ ਹੈਗਾ। ਇੱਕ ਮਿੰਟ, ਬਲਰ ਹੋ ਗਿਆ, ਹੋ ਗਿਆ। ਉਹ ਦੇਖੋ, ਇਹ ਇੱਥੋਂ ਦਾ ਮਤਲਬ ਇੰਨਾ ਜ਼ਿਆਦਾ ਨੇਚਰ ਇੱਥੋਂ ਦਾ ਇੰਨਾ ਜ਼ਿਆਦਾ ਸਾਫ਼ ਆ, ਹਵਾ ਸਾਫ਼ ਹੈ, ਅਸਮਾਨ ਸਾਫ਼ ਹੈ। ਠੰਡ ਇੱਥੇ ਕਿਉਂ ਪੈਂਦੀ ਆ? ਕਿਉਂਕਿ ਧਰਤੀ ਦਾ ਸਥਲ ਆ ਜਿਹੜਾ। ਮੈਂ ਐਸੇ ਜਹਾਜ਼ 'ਚ ਆਇਆ ਸੀ, ਇਹ KLM ਜਹਾਜ਼ ਆਈ ਜਾਂਦਾ ਹੈਗਾ, ਨੀਲਾ ਚਿੱਟਾ ਜਿਹਾ। ਤੇ ਮੈਂ ਵੀ ਐਸੇ ਜਹਾਜ਼ 'ਚ ਆਇਆ ਸੀਗਾ। ਤੇ ਆਪਾਂ ਕੀ ਗੱਲ ਕਰ ਰਹੇ ਸੀ? ਹਾਂ, ਸਥਲ, ਜਿਹੜਾ ਧਰਤੀ ਦਾ ਸਥਲ ਹੈ, ਇਹ ਉੱਪਰ ਜ਼ਿਆਦੇ ਆ, ਉਚਾਈ 'ਚ ਵਸਿਆ ਹੋਇਆ ਸ਼ਹਿਰ ਆ, ਉਸ ਕਰਕੇ ਇੱਥੇ ਠੰਡ ਵੀ ਜ਼ਿਆਦਾ ਪੈਂਦੀ ਆ, ਕਿਉਂ ਚੰਦ ਨੇੜੇ ਆ। ਜੇ ਗਰਮੀ ਪੈਂਦੀ ਆ ਤਾਂ ਉਹਦੀਆਂ ਜਿਹੜੀ ਕਿਰਨਾਂ ਨੇਗੀਆਂ, ਗਰਮੀ ਵੇਲੇ ਇਹਦੀਆਂ ਕਿਰਨਾਂ ਬੜੀਆਂ ਭੈੜੀਆਂ ਹੁੰਦੀਆਂ ਨੇਗੀਆਂ। ਠੰਡ ਤਾਂ ਲੱਗਦੀ ਆ, ਪਰ ਸਕਿਨ ਜੀ ਥੋੜ੍ਹੀ ਜਿਹੀ ਮਤਲਬ ਝਣਝਣਾਹਟ ਜਿਹੀ ਮਹਿਸੂਸ ਹੁੰਦੀ ਹੈ, ਕਿ ਕੋਲਗੇਟ ਮੇਂ ਨਮਕ ਨਹੀਂ ਹੈ ਨਾ, ਇਸੀ ਕਰਕੇ। ਆਏ ਹਾਏ, ਹੱਥ ਜਮਾਂ ਬਈ ਉਹ ਹੋ ਗਏ, ਲਾਲ ਹੋ ਗਏ, ਦੇਖੋ। ਲੋ ਜੀ, ਆਪਣਾ ਲਾਸਟ ਕੰਮ ਸੀਗਾ, ਉਹ ਵੀ ਹੋ ਗਿਆ ਆਪਣਾ। ਹੁਣ ਚੱਲਦੇ ਆਂ ਆਪਾਂ ਵਾਪਸ ਘਰ ਨੂੰ। ਤੇ ਸ਼ਾਮ ਹੋ ਗਈ, ਜ਼ਿਆਦਾ ਠੰਡ ਹੋਣ ਲੱਗ ਗਈ ਹੁਣ। ਹੁਣ ਮੌਸਮ ਡਿੱਗਣ ਲੱਗ ਗਿਆ ਥੋੜ੍ਹਾ ਜਿਹਾ। ਦੇਖ ਸਕਦੇ ਨਾਈਟ ਦਾ Viiew.
ਜਿਵੇਂ ਸਾਈਨ ਆ ਜਾਊਗਾ ਚੱਲਦੇ ਆ। ਬੱਸ ਆਪਣੀ ਆਉਣ ਵਾਲੀ ਹੈ 5-7 ਮਿੰਟਾਂ 'ਚ, 5-7 ਮਿੰਟਾਂ ਤੱਕ ਬੱਸ ਆ ਜਾਊਗੀ। ਸੋ ਆਪਾਂ ਉਹ ਤੋਂ ਬਾਅਦ ਅੱਗੇ ਚੱਲਦੇ ਆ ਆਪਾਂ ਉਹਦੇ ਮੰਜ਼ਿਲ ਤੇ। ਲੋ ਜੀ, ਆ ਗਏ ਆਪਾਂ ਘਰੇ ਵਾਪਸ। ਇਹ ਆਪਣੇ ਘਰ ਦੀ ਨਿਸ਼ਾਨੀ ਆ, ਰੈਕ ਸੈਂਟਰ ਨੇੜੇ। ਤੇ ਇੰਨਾ ਕੁ ਬਲੌਗ ਹੈ ਜੀ ਅੱਜ ਦਾ, ਤੇ ਜਲਦੀ ਇੱਕ ਨਵਾਂ ਜਿਹਾ ਬਲੌਗ ਲੈ ਕੇ ਆਵਾਂਗੇ। ਇੱਕ ਕਾਫੀ ਦਿਨਾਂ ਤੋਂ ਕਿਤੇ ਮੈਂ ਗਿਆ ਨਹੀਂ ਸੀਗਾ, ਠੰਡ ਜ਼ਿਆਦੇ ਆ, ਪਰ ਜਨਵਰੀ ਦਾ ਮਹੀਨਾ ਇਹ, ਇਸ ਮੰਥ ਨਾ ਬਹੁਤ ਜ਼ਿਆਦਾ ਠੰਡ ਪੈਣੀ ਆ ਤੇ ਇੱਕ ਹਫ਼ਤਾ ਇਦਾਂ ਦਾ ਆਊਗਾ ਵੀ -35 ਤੇ 30 ਡਿਗਰੀ ਤੱਕ ਵੀ ਜਾਊਗਾ ਟੈਂਪਰੇਚਰ। ਉਹਦੇ ਵਿੱਚ ਕੀ ਹੁੰਦਾ ਹੈਗਾ, ਜਮਾਂ ਬਸ ਵੀ ਪਾਣੀ ਵੀ ਛਾਲੋਗੇ ਨਾ, ਪਾਣੀ ਵੀ ਭਾਫ ਬਣ ਜਾਂਦਾ, ਇੰਨੀ ਜ਼ਿਆਦਾ ਠੰਡ ਹੋਊਗੀ। ਉਦੋਂ ਬਹੁਤ ਹੀ ਰੇਅਰ ਚੀਜ਼ਾਂ ਚੱਲਣਗੀਆਂ, ਸਾਰੀਆਂ ਬੰਦ ਹੋ ਜਾਂਦੀਆਂ। ਬਸ ਆਹੀ ਜਨਵਰੀ ਦਾ ਮਹੀਨਾ ਹੀ ਔਖਾ ਹੁੰਦਾ ਹੁੰਦਾ ਇੱਥੋਂ ਦਾ, ਤੇ ਸਭ ਲਈ ਹੁੰਦਾ ਉਹ। ਤੇ ਆਹ ਚੀਜ਼ ਬੜੀ ਨੁਕਸਾਨ ਕਰਦੀ ਆ। ਆਹ ਦੇਖੋ, ਆਹ ਬਰਫ਼ ਦਾ ਕੋਈ ਚੱਕਰ ਨਹੀਂ, ਆਹ ਬਰਫ਼ ਮਰਵਾਉਂਦੀ ਆ ਬੰਦੇ ਨੂੰ, ਆਹ ਵਾਲੀ ਸਲਿੱਪਰੀ ਆ ਦੇਖੋ। ਹੌਲੀ ਹੌਲੀ ਪੈਰ ਪੱਟਣੇ ਪੈਂਦੇ ਬੁੜਿਆਂ ਵਾਂਗ। ਕਿੰਨੀ ਸੋਹਣੀਆਂ ਲੱਟਾਂ ਲੱਗਦੀਆਂ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਅਗਲੇ ਵਲੌਗ 'ਚ। ਠੀਕ ਹੈ ਜੀ, ਧਿਆਨ ਰੱਖਿਓ ਆਪਣਾ, ਬਾਏ।